ਖਨੌਰੀ ਬਾਰਡਰ ਤੇ ਆ ਜੀ ਇਸ ਟਾਈਮ, ਜੋ ਕਿ ਅੰਦੋਲਨ ਲਗਭਗ ਸਾਲ ਹੋਣ ਵਾਲਾ ਵਾ। ਡਾਕਟਰ ਸਵਾਏਮਾਨ ਸਿੰਘ ਦੀ ਜਿਹੜੀ ਟੀਮ ਹੈ, ਉਹਨਾਂ ਦੇ ਕੋਲੇ ਅਸੀਂ ਬੈਠੇ ਹੋਏ ਆ ਇਸ ਟਾਈਮ। ਸਾਡੇ ਨਾਲ ਹਰ ਅੰਮ੍ਰਿਤਪਾਲ ਸਿੰਘ ਅੰਮ੍ਰਿਤਪਾਲ ਸਿੰਘ ਨੇ ਔਰ ਡਾਕਟਰ ਕੁਲਦੀਪ ਕੌਰ ਰੰਧਾਵਾ ਜੀ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਅੰਮ੍ਰਿਤਪਾਲ ਸਿੰਘ ਜੀ, ਪਿਛਲੇ ਗਿਆਰਾਂ ਮਹੀਨੇ ਪੂਰੇ ਹੋ ਗਏ, ਬਾਰ੍ਹਵਾਂ ਮਹੀਨਾ ਚੱਲ ਰਿਹਾ ਵਾ, ਤੁਸੀਂ ਲਗਾਤਾਰ ਹੀ ਇੱਥੇ ਸੇਵਾ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਇਹ ਸਾਡੀ ਜਿਹੜੀ ਟੀਮ ਆ five river heart association doctor Swaiman Singh ji ਦੀ ਹੈ ਨਾ, ਇਹ ਅਸੀਂ ਜਿਹੜਾ ਸਾਡਾ ਅੰਦੋਲਨ, ਪਿਛਲੇ ਅੰਦੋਲਨ ਜੋ ਵੀਹ ਸੌ ਇੱਕੀ ਦੇ ਵੀਹ ਸੌ ਵੀਹ ਦਾ ਅੰਦੋਲਨ ਸੀਗਾ, ਉਹਦੇ ਵਿੱਚ ਹੀ ਸਾਡਾ ਜਿਹੜਾ ਸੇਵਾ ਵਾਲਾ ਸਿਲਸਿਲਾ ਸੀਗਾ ਉਹ ਕਾਫੀ ਰਫਤਾਰ ਫੜ ਚੁੱਕਿਆ ਸੀਗਾ। ਸੋ ਉਸ ਤੋਂ ਬਾਅਦ ਇਕੱਲਾ ਇਸ ਅੰਦੋਲਨ ਦੀ ਨਹੀਂ ਗੱਲ ਕਰੀਏ, ਉਸ ਵੀਹ ਸੌ ਵੀਹ ਅੰਦੋਲਨ ਤੋਂ ਬਾਅਦ ਸਾਡੀ ਇਸ ਟੀਮ ਨੇ, ਡਾਕਟਰ ਸਵੈਮਾਨ ਦੀ ਸੋਚ ਨੇ ਇੱਕ ਐਸਾ ਜਨਮ ਲਿਆ ਵੀ ਉਸ ਤੋਂ ਬਾਅਦ ਕਿਤੇ ਵੀ ਕੋਈ ਭੀੜ ਪੈਂਦੀ ਆ ਪੰਜਾਬ ਦੇ ਵਿੱਚ ਜਾਂ ਕਿਤੇ ਵੀ ਲਾ ਲਓ ਨਾ ਇੰਡੀਆ 'ਚ, ਸੋ ਸਾਡੀ ਟੀਮ, ਸਾਡੀ ਕੋਸ਼ਿਸ਼ ਰਹਿੰਦੀ ਆ ਵੀ ਅਸੀਂ ਉੱਥੇ ਆਪਣਾ ਹੰਡਰਡ ਪਰਸੈਂਟ ਦੇ ਸਕੀਏ ਜਿੰਨਾ ਅਸੀਂ ਦੇ ਸਕਦੇ ਹਾਂ। ਸੋ ਸੇਮ ਹੀ ਕਹਾਣੀ ਇਸ ਅੰਦੋਲਨ ਦੀ ਹੈ ਜੀ। ਜਿਵੇਂ ਕਿ ਮੈਂ ਅਕਸਰ ਕਹਿੰਦਾ ਹੁੰਦਾ ਵੀ ਤੇਰ੍ਹਾਂ ਫਰਵਰੀ ਨੂੰ ਅੰਦੋਲਨ ਸਟਾਰਟ ਹੋਇਆ ਸੀ, ਪਰ ਸਾਡੀ ਟੀਮ ਦੀ ਹਾਜ਼ਰੀ ਬਾਰਾਂ ਨੂੰ ਰਾਤ ਨੂੰ ਆ ਗਈ ਸੀਗੀ, ਕਿਉਂਕਿ ਮੈਸੇਜ ਆ ਗਿਆ ਸੀ ਵੀ ਚੱਲ ਪਏ ਨੇ, ਹੈ ਨਾ। ਸੋ ਇਹ ਸਾਰਾ ਕੁਛ ਡਾਕਟਰ ਸਵੈਮਾਨ ਸਿੰਘ ਜੀ ਦੀ, ਉਹਨਾਂ ਦੀ ਪਰਿਵਾਰ ਦੀ ਇਹਦੇ ਵਿੱਚ ਬਹੁਤ ਜ਼ਿਆਦਾ ਸਪੋਰਟ ਹੈ ਜੀ, ਓਬਵੀਅਸਲੀ ਗੱਲ ਆ ਨਾ। ਉਹਨਾਂ ਦੀ ਗਾਈਡੈਂਸ ਦੇ ਨਾਲ, ਟਾਈਮ ਟੂ ਟਾਈਮ ਉਹਨਾਂ ਦੀ ਸਪੋਰਟ ਦੇ ਨਾਲ ਅਤੇ ਸਾਰਾ ਕੁਝ ਇਹ ਪੋਸੀਬਲ ਆ। ਜਿਹੜੀ ਸਾਡੀ ਟੀਮ ਆ ਪਹਿਲੇ ਦਿਨ ਤੋਂ ਇਸੇ ਅੰਦੋਲਨ ਦੇ ਵਿੱਚ ਮੈਡੀਕਲ ਸੇਵਾਵਾਂ ਜਾਂ ਨੋਨ ਮੈਡੀਕਲ ਸੇਵਾਵਾਂ ਜਿੰਨੇ ਵੀ ਆਪਣੇ ਬਜ਼ੁਰਗਾਂ ਦੀ ਅਸੀਂ ਕਰ ਸਕਦੇ ਹਾਂ ਉਹ ਅਸੀਂ, ਕਿਉਂਕਿ ਗੁਰੂ ਨਾਨਕ ਦੇਵ ਜੀ ਦੇ ਫਲਸਫੇ 'ਤੇ ਚੱਲ ਰਹੇ ਹਾਂ ਜੀ। ਸਾਡਾ ਕੰਮ ਆ ਸੇਵਾ ਕਰਨਾ। ਅਸੀਂ ਇੱਥੇ ਭਾਵੇਂ ਉਹ ਪੁਲਿਸ ਵਾਲੇ ਹੋਣ, ਬੀ ਐਸ ਐਫ ਵਾਲੇ ਹੋਣ, ਭਾਵੇਂ ਸਾਡੇ ਕਿਸਾਨ ਹੋਣ, ਹੈ ਨਾ। ਅਸੀਂ ਜੇ ਪੁਲਿਸ ਵਾਲੇ ਮਿਲਣਗੇ ਅਸੀਂ ਉਹਨਾਂ ਨੂੰ ਵੀ ਪੱਟੀਆਂ ਕਰਨੀਆਂ ਨੇ, ਜੇ ਸਾਡੇ ਕਿਸਾਨ ਮਿਲਣਗੇ ਉਹ ਤਾਂ ਸਾਡਾ ਫਰਜ਼ ਬਣਦਾ ਸੀ ਉਹਨਾਂ ਦੇ ਧੀਆਂ ਪੁੱਤਾਂ।
ਬਿਲਕੁਲ।
ਸੋ ਸਾਡਾ ਤਾਂ ਸ਼ੁਰੂ ਤੋਂ ਹੀ ਆ ਜੀ, ਜਿੰਨਾ ਟਾਈਮ ਇਹ ਅੰਦੋਲਨ ਚੱਲਣਾ ਜਾਂ ਜਿਵੇਂ ਚੱਲਦਾ ਆ ਰਿਹਾ, ਸੋ ਸਾਨੂੰ ਜਿੱਥੇ ਤੱਕ ਸਾਡੀ ਜਿਵੇਂ ਸਾਡੀ ਟੀਮ ਦੀ ਜੋ ਪਲੈਨਿੰਗ ਰਹਿੰਦੀ ਆ, ਸਾਨੂੰ ਜਿਹੜੀ ਸੇਵਾ ਲਾਈ ਜਾਂਦੀ ਆ, ਸੋ ਅਸੀਂ ਹਰ ਇੱਕ ਪਰਸਨ ਆਪੋ ਆਪਣੀ ਸੇਵਾ ਕਰਦਾ ਜੀ।
ਤਿੰਨ ਸੌ ਅਠੱਤਰ ਦਿਨ ਦਿੱਲੀ ਦੀਆਂ ਬਰੂਹਾਂ 'ਤੇ ਅੰਦੋਲਨ ਚੱਲਿਆ ਔਰ ਬਹੁਤ ਵੱਡੀ ਸੇਵਾ ਡਾਕਟਰ ਸਵਾਏਮਾਨ ਸਿੰਘ ਦੀ ਹੀ, ਪਤਾ ਨਹੀਂ ਕਿੰਨੇ ਕੀ ਉੱਥੇ ਘਰ ਬਣਾ ਦਿੱਤੇ ਗਏ, ਬਹੁਤ ਵੱਡੀ ਤਾਦਾਦ 'ਚ ਆਪ ਵੀ ਡਾਕਟਰ ਸਾਹਿਬ ਉੱਥੇ ਹਾਜ਼ਰ ਰਹੇ। ਉਸ ਤੋਂ ਬਾਅਦ ਪਿਛਲੇ ਸਾਲ ਜੁਲਾਈ 'ਚ ਫਲੱਡ ਆ ਗਿਆ ਪੰਜਾਬ ਦੇ ਵਿੱਚ, ਉੱਥੇ ਵੀ ਇਹਨਾਂ ਨੇ ਬਹੁਤ ਵੱਡੀਆਂ ਸੇਵਾਵਾਂ ਦਿੱਤੀਆਂ ਹਰ ਇੱਕ ਤਰ੍ਹਾਂ ਹੀ, ਕਿਉਂਕਿ ਪੰਜਾਬ ਦੇ ਨਾਲ ਕਿਤੇ ਨਾ ਕਿਤੇ ਸੰਦੇਹ ਆ। ਮੈਂ ਆਮ ਗੱਲ ਕਰ ਦਿੰਦਾ ਹੁੰਦਾ ਕਿ ਸਾਡੇ ਐਨ ਆਰ ਆਈ ਵੀਰ ਬਹੁਤ ਮਾਇਆ ਦਿੱਤੀ ਆ ਰੱਬ ਨੇ, ਪਰ ਜੋ ਸੋਚ 'ਤੇ ਡਾਕਟਰ ਸਵਾਏਮਾਨ ਸਿੰਘ ਚੱਲ ਰਹੇ ਨੇ, ਕਿਤੇ ਸਾਰਿਆਂ ਦੀ ਇਹੋ ਜਿਹੀ ਸੋਚ ਬਣ ਜੇ ਅਤੇ ਆਹ ਜਿਹੜੀਆਂ ਖੁਦਕਸ਼ੀਆਂ ਨੇ ਪੰਜਾਬ ਦੇ ਵਿੱਚ ਜਾਂ ਜਿਹੜਾ ਧਰਮ ਪਰਿਵਰਤਨ ਹੋ ਰਿਹਾ ਵਾ, ਅਸੀਂ ਨਹੀਂ ਸੰਭਾਲ ਸਕਦੇ, ਇਹ ਬਿਲਕੁਲ ਨਹੀਂ ਹੋਊਗਾ ਜੇ ਸਾਰੇ ਹੀ ਇਸ ਤਰ੍ਹਾਂ ਹੀ ਕਿਤੇ ਬਾਂਹ ਫੜ ਲਈਏ ਪੰਜਾਬ ਦੇ ਲੋਕਾਂ ਦੀ। ਤੇ ਸਾਡੇ ਨਾਲ ਡਾਕਟਰ ਕੁਲਦੀਪ ਕੌਰ ਰੰਧਾਵਾ ਜੀ ਨੇ। ਹਾਂਜੀ ਡਾਕਟਰ ਸਾਹਿਬ, ਚੁਰੰਜਾ ਦਿਨ ਤੁਸੀਂ ਡਾਕਟਰ ਸਾਹਿਬ ਡੱਲੇਵਾਲ ਸਾਹਿਬ ਦਾ ਟਰੀਟਮੈਂਟ ਕੀਤਾ ਬਿਨਾਂ ਦਵਾਈ ਤੋਂ। ਮੈਂ ਦੇਖਦਾ ਰਿਹਾ ਤੁਹਾਨੂੰ ਸਾਰੀ ਸਾਰੀ ਰਾਤ ਉੱਥੇ, ਹਾਂਜੀ, ਤਲੀਆਂ ਚੱਸਣੀਆਂ, ਜਿਵੇਂ ਇੱਕ ਆਪਣੇ ਪਿਤਾ ਦੀ, ਦਾਦਾ ਜੀ ਦੀ ਸੇਵਾ ਕਰਦੇ ਆ ਤੁਸੀਂ ਇਸ ਤਰ੍ਹਾਂ। ਅਤੇ ਹੁਣ ਚੁਰੰਜਾ ਦਿਨ ਤੋਂ ਬਾਅਦ ਸਰਕਾਰੀ ਟੀਮ ਡਿਊਟੀ ਸੰਭਾਲੀ ਆ, ਇਹਦੇ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਬਿਲਕੁਲ, ਜਦੋਂ ਚੁਰੰਜਾ ਦਿਨ ਅਸੀਂ ਉਹਨਾਂ ਦੀ ਦੇਖ ਰੇਖ ਕਰ ਰਹੇ ਸੀ, ਉਹਨਾਂ ਨੂੰ ਮੋਨੀਟਰ ਕਰ ਰਹੇ ਸੀ, ਕਿਉਂਕਿ ਜਿਵੇਂ ਡੱਲੇਵਾਲ ਸਾਹਿਬ ਨੇ ਕਹਿ ਤਾ ਸੀ ਕਿ ਉਹਨਾਂ ਨੂੰ ਕੋਈ ਮੈਡੀਕਲ ਟਰੀਟਮੈਂਟ ਨਹੀਂ ਚਾਹੀਦਾ, ਤਾਂ ਅਸੀਂ ਸਿਰਫ ਉਹਨਾਂ ਦੇ ਮੋਨੀਟਰ ਕਰ ਰਹੇ ਸੀ, ਉਹਨਾਂ ਦੇ ਵਾਈਟਲਸ ਦੇਖ ਰਹੇ ਸੀਗੇ ਕਿ ਕੁਝ ਵੀ ਉੱਪਰ ਥੱਲੇ ਹੁੰਦਾ ਤਾਂ ਅਸੀਂ ਵਿਦਆਊਟ ਮੈਡੀਸਨ ਜੋ ਆਪਣੇ ਪ੍ਰੀਕੋਸ਼ਨਸ ਨਾਲ ਜਾਂ ਫਿਰ ਮੇਜਰਸ ਨਾਲ ਉਹਨਾਂ ਨੂੰ ਠੀਕ ਕਰ ਸਕੀਏ। ਪਰ ਹੁਣ ਉਹਨਾਂ ਦੀ ਉਸ ਟਾਈਮ 'ਤੇ ਬਹੁਤ ਹੀ ਉਹਨਾਂ ਦੀ ਸਿਹਤ ਕਮਜ਼ੋਰ ਹੋ ਚੁੱਕੀ ਸੀ, ਜੋ ਹੁਣ ਵੀ ਉਹਨਾਂ ਦੀ ਕਮਜ਼ੋਰ ਹੈ, ਪਰ ਹੁਣ ਚੁਰੰਜਾ ਦਿਨਾਂ ਤੋਂ ਬਾਅਦ ਜੋ ਕਿ ਸਰਕਾਰੀ ਟੀਮ ਹੈ ਉਹ ਸਾਰੀ ਦੇਖ ਰੇਖ ਕਰ ਰਹੀ ਹੈ। ਪਰ ਅਸੀਂ ਫਿਰ ਵੀ ਇੱਥੇ ਬਾਕੀ ਲੋਕਾਂ ਦਾ ਧਿਆਨ ਰੱਖਦੇ ਰੱਖਦੇ ਅਸੀਂ ਹਰ ਟਾਈਮ ਅਵੇਲੇਬਲ ਆ ਅਤੇ ਕਦੇ ਵੀ ਜ਼ਰੂਰਤ ਪਵੇ ਤਾਂ ਅਸੀਂ ਜ਼ਰੂਰ ਹਾਜ਼ਰ ਹਾਂ ਉਹਨਾਂ ਦੀ ਸੇਵਾ ਦੇ ਲਈ। ਪਰ ਬਾਕੀ ਜੋ ਇਸ ਟਾਈਮ ਅਸੀਂ ਇੱਥੇ ਮਿਹਨਤ ਕਰ ਰਹੇ ਹਾਂ ਕਿ ਜੋ ਆਸੇ-ਪਾਸੇ ਜੋ ਲੋਕ ਨੇ ਇੱਥੇ ਜੋ ਬੈਠੇ ਨੇ ਧਰਨੇ 'ਤੇ, ਕਿ ਉਹਨਾਂ ਨੂੰ ਅਸੀਂ ਜਾਗਰੂਕ ਕਰ ਸਕੀਏ, ਕਿਉਂਕਿ ਬਹੁਤ ਸਾਰੇ ਜੋ ਪੇਸ਼ੈਂਟ ਨੇ ਉਹ ਇੱਥੇ ਆਉਂਦੇ ਨੇ, ਵੱਡੇ ਬਜ਼ੁਰਗ ਆਉਂਦੇ ਨੇ, ਮਾਤਾਵਾਂ ਆਉਂਦੀਆਂ ਨੇ ਕਿ ਜਿਨ੍ਹਾਂ ਨੂੰ ਲੋੜ ਹੈ ਕਿ ਇਸ ਇੱਕ ਮੈਡੀਕਲ ਅਵੇਅਰਨੈਸ ਆਪਾਂ ਕਹਿ ਦਿੰਦੇ ਹਾਂ ਕਿ ਮੈਡੀਕਲ ਲਿਟਰੇਸੀ ਦੀ ਕਾਫੀ ਜ਼ਰੂਰਤ ਹੈ, ਕਿਉਂਕਿ ਉਹਨਾਂ ਨੂੰ ਕੁਛ ਚੀਜ਼ਾਂ ਨੇ ਜੋ ਬਿਲਕੁਲ ਹੀ ਨਹੀਂ ਪਤਾ, ਉਹ ਜੋ ਸ਼ਾਇਦ ਮੈਨੂੰ ਲੱਗਦਾ ਇੱਕ ਨੋਰਮਲ ਕਿ ਮੈਡੀਕਲ ਜੋ ਨੀਡਸ ਨੂੰ ਪਤਾ ਹੋਣੀਆਂ ਚਾਹੀਦੀਆਂ ਨੇ, ਜਿਵੇਂ ਉਹਨਾਂ ਨੂੰ ਬਲੱਡ ਪ੍ਰੈਸ਼ਰ ਦਾ ਹੀ ਨਹੀਂ ਪਤਾ ਕਿ ਆਪਾਂ ਕਿਵੇਂ ਮੋਨੀਟਰ ਕਰਨਾ ਹੈ ਨਾ, ਉਹਨਾਂ ਨੂੰ ਇਹ ਨਹੀਂ ਪਤਾ ਕਿ ਆਪਾਂ ਮੈਡੀਸਨ ਕਿਵੇਂ ਲੈਣੀ ਹੈ ਬਲੱਡ ਪ੍ਰੈਸ਼ਰ ਦੀ, ਹੈ ਨਾ। ਉਹਨਾਂ ਦਾ ਜਿਵੇਂ ਹੁੰਦਾ ਕਿ ਇੱਕ ਦਿਨ ਲੈ ਲਈ, ਇੱਕ ਦਿਨ ਨਹੀਂ ਲੈ ਲਈ, ਤਾਂ ਐਵੇਂ ਬਹੁਤ ਸਾਰੇ ਇਸ਼ੂਜ਼ ਨੇ ਜਿਨ੍ਹਾਂ ਨੂੰ ਅਸੀਂ ਇੱਥੇ ਐਡਰੈਸ ਕਰ ਰਹੇ ਨੇ। ਤਾਂ ਸਾਡੀ ਟੀਮ ਦੀ ਇਹੀ ਕੋਸ਼ਿਸ਼ ਹੈ ਕਿ ਅਸੀਂ ਜਿੰਨਾ ਹੋ ਸਕਦਾ, ਜਿੰਨਾ ਆਪਣੀ ਸ਼ਮਤਾ ਦੇ ਅਨੁਸਾਰ ਕਰ ਸਕਦੇ ਹਾਂ ਕਿ ਅਸੀਂ ਜਿੰਨੇ ਵੀ ਲੋਕਾਂ ਨੂੰ ਹੈ ਨਾ ਜਾਗਰੂਕ ਕਰ ਸਕਦੇ ਹਾਂ, ਉਹਨਾਂ ਨੂੰ ਮੈਡੀਕਲੀ ਅਵੇਅਰ ਕਰ ਸਕਦੇ ਹਾਂ ਕਿ ਤਾਂ ਕਿ ਅਸੀਂ ਕੁਛ ਹਿੱਸਾ ਪਾ ਲਈਏ ਕਿ ਇਨਸਾਨੀਅਤ ਦੇ ਨਾਤੇ ਅਸੀਂ ਲੋਕਾਂ ਦੀ ਸੇਵਾ ਕਰ ਸਕੀਏ।
ਡਾਕਟਰ ਸਾਹਿਬ ਨੇ ਬਹੁਤ ਵਧੀਆ ਗੱਲ ਕਹੀ। ਮੈਂ ਹੈਰਾਨ ਵਾਂ, ਇੱਕ ਮਰੀਜ਼ 'ਤੇ ਘੱਟ ਤੋਂ ਘੱਟ ਦਸ ਪੰਦਰਾਂ ਮਿੰਟ ਬੀ ਪੀ ਬਾਰੇ ਉਹਨਾਂ ਨੂੰ ਸਮਝਾਉਣਾ, ਸ਼ੂਗਰ ਤੁਸੀਂ ਚੈੱਕ ਕਰਵਾਈ ਆ, ਪੱਟੀਆਂ ਕਰਨੀਆਂ, ਬਹੁਤ ਵੱਡੀ ਸੇਵਾ ਨੇ। ਅਤੇ ਚੁਰੰਜਾ ਦਿਨ ਜਿਵੇਂ ਡੱਲੇਵਾਲ ਸਾਹਿਬ ਦੀ ਇਹਨਾਂ ਨੇ ਮਾਲਿਸ਼ ਕਰਕੇ, ਹਾਂਜੀ, ਇੱਕ ਇੱਕ ਮਿੰਟ ਨਹੀਂ ਉਹਨਾਂ ਤੋਂ ਪਰਾਂ ਜਾਣਾ, ਦੋ ਦੋ ਤਿੰਨ ਤਿੰਨ ਜਾਣਿਆਂ ਦੀ ਡਿਊਟੀ ਲੱਗ ਗਈ। ਅਤੇ ਹੁਣ ਤੁਸੀਂ ਸੰਤੁਸ਼ਟ ਹੋ ਜੋ ਕੁਛ ਡਾਕਟਰ ਸਾਹਿਬ ਦੀ ਹੋ ਰਹੀ ਆ, ਡੱਲੇਵਾਲ ਸਾਹਿਬ ਦੀ ਜਿਹੜੀ ਟਰੀਟਮੈਂਟ ਕਰ ਰਹੇ ਨੇ ਡਾਕਟਰ ਸਰਕਾਰੀ, ਉਹਨਾਂ ਤੋਂ ਤੁਸੀਂ ਹੁਣ ਖੁਸ਼ ਹੋ ਸਾਰੇ?
ਐਜ਼ ਸੱਚ ਜੋ ਸਰਕਾਰੀ ਟੀਮ ਉਹਨਾਂ ਦਾ ਟਰੀਟਮੈਂਟ ਕਰ ਰਹੀ ਹੈ ਤਾਂ ਉਹਦੇ ਵਿੱਚ ਮਤਲਬ ਬੇਸਿਕਲੀ ਮਤਲਬ ਜੋ ਸਾਡੀ ਟੀਮ ਹੈ ਉਹ ਕੋਈ ਇੰਟਰਫੇਰੈਂਸ ਨਹੀਂ ਕਰ ਰਹੀ, ਤਾਂ ਅਸੀਂ ਸਿਰਫ ਮਤਲਬ ਕਿ ਬਾਹਰੋਂ ਅਵੇਲੇਬਲ ਆ ਉਹਨਾਂ ਦੇ ਲਈ, ਬਟ ਜੋ ਵੀ ਟਰੀਟਮੈਂਟ ਉੱਥੇ ਚੱਲ ਰਿਹਾ ਤਾਂ ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਹੈ ਕਿ ਪ੍ਰੋਪਰ ਉਹਨਾਂ ਨੂੰ ਕੀ ਟਰੀਟਮੈਂਟ ਚੱਲ ਰਿਹਾ ਕਿ ਜੋ ਮੈਂ ਦੱਸ ਸਕਾਂ ਜਾਂ ਫਿਰ ਵੀ ਕਿਵੇਂ ਚੱਲ ਰਿਹਾ, ਕਿ ਮੈਂ ਮਤਲਬ ਮੈਂ ਉਸ ਮੈਨੂੰ ਲੱਗਦਾ ਕਿ ਮੈਂ ਉਸ ਕੰਡੀਸ਼ਨ 'ਚ ਨਹੀਂ ਆ ਕਿ ਮੈਂ ਕਮੈਂਟ ਕਰ ਸਕਾਂ ਇਸ ਕੁਐਸਚਨ 'ਤੇ।
ਠੀਕ ਹੈ,
ਤਾਂ ਪਰ ਇੱਥੇ ਹਾਂ ਇਹ ਜ਼ਰੂਰ ਹੈ ਕਿ ਜਦੋਂ ਵੀ ਸਾਡੀ ਜ਼ਰੂਰਤ ਹੋਊਗੀ ਅਸੀਂ ਇੱਥੇ ਬੈਠੇ ਹਾਂ ਕਿ ਉਹਨਾਂ ਦੀ ਸੇਵਾ ਲਈ ਅਸੀਂ ਹਾਜ਼ਰ ਹਾਂ।
ਬਹੁਤ ਵਧੀਆ ਗੱਲ ਕਹੀ। ਹਾਜ਼ਰ ਨੇ, ਜਦੋਂ ਵੀ ਉੱਧਰੋਂ ਕੋਈ ਮੈਸੇਜ ਆਉਂਦਾ ਉਦੋਂ ਹੀ ਜਾ ਕੇ, ਵੈਸੇ ਵੀ ਦੋ ਤਿੰਨ ਵਾਰਾਂ ਜਾ ਕੇ ਮਿਲਦੇ ਨੇ, ਜਾ ਕੇ ਪਤਾ ਲੈਂਦੇ ਨੇ ਵੀ ਇੱਕ ਪਰਿਵਾਰਕ ਰਿਲੇਸ਼ਨ ਬਣ ਚੁੱਕੇ ਨੇ ਪ੍ਰਧਾਨ ਜੀ ਉਹਨਾਂ ਨਾਲ। ਚੁਰੰਜਾ ਦਿਨ ਇੱਕ ਆਪਣੇ ਬੱਚਿਆਂ ਵਾਂਗੂ ਉਹਨਾਂ ਦੀ ਦੇਖਭਾਲ ਕਰਨੀ ਅਤੇ ਬਹੁਤ ਵੱਡੀ ਗੱਲ ਵਾ। ਔਰ ਜੋ ਡਾਕਟਰ ਸਾਹਿਬ ਦੀ ਟੀਮ ਸਾਰੀ ਸੇਵਾ ਕਰ ਰਹੀ ਆ, ਮੈਂ ਉਹਨਾਂ ਨੂੰ ਸਲੂਟ ਹੈ। ਰਾਤ ਦਿਨ, ਜੇ ਰਾਤ ਦੇ ਬਾਰਾਂ ਵਜੇ ਵੀ ਕੋਈ ਆਉਂਦਾ ਵਾ ਮਰੀਜ਼, ਉਦੋਂ ਹੀ ਉੱਠ ਕੇ ਉਹਦਾ ਨਾ ਕਿ ਉਹਨੂੰ ਪੱਟੀ ਕਰਨੀ, ਉਹਨੂੰ ਉਹਦਾ ਬੀ ਪੀ ਚੈੱਕ ਕਰਨਾ, ਉਹਨੂੰ ਸ਼ੂਗਰ, ਹਰ ਇੱਕ ਤਰ੍ਹਾਂ ਦੀ ਇੱਥੇ ਦਵਾਈ। ਦੇਖੋ ਆ ਅਸੀਂ ਐਂਬੂਲੈਂਸ ਦੇ ਵਿੱਚ ਬੈਠੇ ਹਾਂ, ਬਿਲਕੁਲ ਉਹਦਾ ਨਾਂ ਕੀ ਆ, ਹਰ ਇੱਕ ਦਵਾਈ ਇੱਥੇ ਮੌਜੂਦ ਹੈ।
ਤੇ ਡਾਕਟਰ ਸਾਹਿਬ, ਧੰਨਵਾਦ ਤੁਹਾਡਾ ਸਾਰਿਆਂ ਦਾ।
ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।